ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਤੇ ਅੱਜ ਦਾ ਵਲੌਗ ਤੁਹਾਡੇ ਲਈ ਲੈ ਕੇ ਆਉਣਾ ਬਹੁਤ ਜ਼ਰੂਰੀ ਸੀਗਾ। ਹਾਲਾਂਕਿ ਮੈਂ ਆਊਟ ਆਫ ਸਟੇਸ਼ਨ ਆ, ਉਸ ਸੂਰਤ ਦੇ ਵਿੱਚ ਨਹੀਂ ਸੀਗਾ ਕਿ ਵੀਡੀਓ ਰਿਕਾਰਡ ਕੀਤੀ ਜਾਵੇ, ਪਰ ਬਹੁਤ ਇੰਪੋਰਟੈਂਟ ਸੀਗਾ ਇੱਕ ਟੌਪਿਕ ਜਿਸ ਨੂੰ ਲੈ ਕੇ ਬਹੁਤ ਸਾਰੀਆਂ ਕਾਲ ਤੇ ਬਹੁਤ ਸਾਰੇ ਮੈਸੇਜਸ ਆ ਰਹੇ ਸੀਗੇ ਤੇ ਮੈਨੂੰ ਲੱਗਾ ਕਿ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਜਿਹੜੀ ਬਣਾਉਣੀ ਬਹੁਤ ਇੰਪੋਰਟੈਂਟ ਹੈ। ਦਰਅਸਲ ਕੈਨੇਡਾ ਤੋਂ ਦੋ ਬਹੁਤ ਇੰਪੋਰਟੈਂਟ ਅਪਡੇਟਸ ਨੇ ਜੋ ਹਰ ਇੱਕ ਨੂੰ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਕੈਨੇਡਾ ਜਾ ਚੁੱਕੇ ਨੇ ਜਾਂ ਜਿਹੜੇ ਜਾਣ ਵਾਲੇ ਨੇ, ਉਹਨਾਂ ਸਾਰਿਆਂ ਨਾਲ ਜੁੜੀ ਹੋਈ ਜਿਹੜੀ ਹੈ ਉਹ ਇਹ ਇੰਪੋਰਟੈਂਟ ਅਪਡੇਟ ਹੈ। ਇਸ ਅਪਡੇਟ ਦੇ ਨਾਲ ਖਾਸ ਕਰਕੇ ਉਹ ਕਲੀਅਰਟੀ ਹੋ ਗਈ ਜਿਸ ਦੀ ਉਮੀਦ ਕਾਫੀ ਲੰਮੇ ਸਮੇਂ ਤੋਂ ਸੀਗੀ ਕਿ ਕੈਨੇਡਾ ਅਨਾਉਂਸਮੈਂਟ ਤਾਂ ਕਰਦਾ ਜਾ ਰਿਹਾ ਹੈ, ਪਰ ਉਸ ਤੇ ਕਲੀਅਰਟੀ ਜਿਹੜੀ ਹੈ ਉਹ ਆਖਿਰ ਕਦੋਂ ਆਵੇਗੀ। ਸੋ 1 ਨਵੰਬਰ ਤੋਂ ਨਵੇਂ ਰੂਲ ਕੰਡੀਸ਼ਨ ਲਾਗੂ ਹੋਣ ਜਾ ਰਹੇ ਨੇ। ਕੀ ਉਹ ਰੂਲ ਕੰਡੀਸ਼ਨ ਹੈ, ਸਪੈਸ਼ਲੀ ਸਟੂਡੈਂਟ Visa ਵਾਸਤੇ ਤੇ PGWP post graduate work permit ਵਾਸਤੇ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਕੈਨੇਡਾ ਨੇ ਅਨਾਉਂਸਮੈਂਟ ਕੀਤੀ ਸੀਗੀ ਕਿ ਹਰ ਇੱਕ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਅਸੀਂ ਨਹੀਂ ਦੇਵਾਂਗੇ। ਸਪੈਸੀਫਿਕ ਕੈਟਾਗਰੀ ਹੋਣਗੀਆਂ ਜਿਹਦੇ ਵਿੱਚ PGWP post graduate work permit ਮਿਲਿਆ ਕਰੇਗਾ। ਸਾਰਿਆਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਦਿੱਤਾ ਜਾਵੇਗਾ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੀ ਧਰਤੀ ਤੇ ਲੈਂਡ ਕਰਨਗੇ। 1 ਨਵੰਬਰ ਤੋਂ ਇਹ ਨਵੇਂ ਰੂਲ ਲਾਗੂ ਕਰਨ ਦੀ ਗੱਲ ਕੀਤੀ ਸੀ, ਪਰ ਐਕਚੁਅਲ ਦੇ ਵਿੱਚ ਟੈਨਸ਼ਨ ਸਭ ਤੋਂ ਵੱਧ ਉਹਨਾਂ ਨੂੰ ਹੋ ਗਈ ਜਿਹੜੇ ਪਹਿਲਾਂ ਤੋਂ ਹੀ ਕੈਨੇਡਾ ਜਾ ਚੁੱਕੇ ਨੇ ਜਾਂ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਨੇ, ਜਿਹੜੇ ਫੀਸ ਪੇ ਕਰਕੇ ਫਾਈਲ ਆਪਣੀ ਐਮਬੈਸੀ ਦੇ ਵਿੱਚ ਸਬਮਿਟ ਕਰ ਚੁੱਕੇ ਨੇ। ਉਹਨਾਂ ਦੀ ਸਭ ਤੋਂ ਜ਼ਿਆਦਾ ਮੁਸ਼ਕਲ ਸੀਗੀ। ਪਰ ਇੱਥੇ ਬਿਲਕੁਲ ਕਲੀਅਰਟੀ ਹੋ ਚੁੱਕੀ ਹੈ ਕਿ ਭਈ ਜਿਨ੍ਹਾਂ ਨੇ ਵੀ 1 ਨਵੰਬਰ 2024 ਤੋਂ ਪਹਿਲਾਂ ਪਹਿਲਾਂ ਫਾਈਲਿੰਗ ਕਰਨੀ ਹੈ, ਉਹਨਾਂ ਦੇ ਉੱਤੇ ਜਾਂ ਕੀਤੀ ਹੋਈ ਹੈ ਜਾਂ ਉਹਨਾਂ ਦਾ Visa ਆ ਚੁੱਕਾ ਹੈ, ਉਹਨਾਂ ਤੇ ਇਹ ਨਵੇਂ ਰੂਲ ਕੰਡੀਸ਼ਨ ਲਾਗੂ ਨਹੀਂ ਹੁੰਦੇ। ਉਹਨਾਂ ਤੇ ਸਿਰਫ ਇੱਕ ਰੂਲ ਲਾਗੂ ਹੁੰਦਾ ਹੈ ਕਿ ਜੇਕਰ ਉਹਨਾਂ PGWP ਹੁਣ ਲੈਣਾ ਹੈ, ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੁਣ ਲੈਣਾ ਹੈ, ਤਾਂ ਉਹਨਾਂ ਵਾਸਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ CLB level 7, CLB level 5 ਲੈਣਾ ਜ਼ਰੂਰੀ ਹੈ। ਜੇਕਰ ਯੂਨੀਵਰਸਿਟੀ ਤੋਂ ਤੁਸੀਂ ਪੜ੍ਹਾਈ ਕੀਤੀ ਹੈ, ਭਾਵੇਂ ਡਿਪਲੋਮਾ ਕੀਤਾ ਹੈ, ਭਾਵੇਂ ਕੋਈ ਡਿਗਰੀ ਕੀਤੀ ਹੈ, ਮਾਸਟਰਸ ਕੀਤੀ ਹੈ, ਬੈਚਲਰ ਕੀਤੀ ਹੈ ਜਾਂ ਤੁਸੀਂ ਡਾਕਟਰੇਟ ਕੀਤੀ ਹੈ, ਤਾਂ ਵੀ ਤੁਹਾਡੇ ਲਈ CLB level 7 ਦੀ ਰਿਕੁਆਇਰਮੈਂਟ ਹੈ। ਈਚ 6 ਤੇ ਹੋਣੇ ਬਹੁਤ ਮਸਟ ਹੈ। ਉਸ ਤੋਂ ਇਲਾਵਾ ਜੇਕਰ ਤੁਸੀਂ ਕਾਲਜ ਤੋਂ ਕੋਈ ਵੀ ਡਿਪਲੋਮਾ ਸਰਟੀਫਿਕੇਟ ਕੋਰਸ ਕੀਤਾ ਹੈ ਤਾਂ ਤੁਹਾਨੂੰ CLB level 5 ਲੈਣਾ ਜ਼ਰੂਰੀ ਹੈ। ਹੁਣ ਕਈਆਂ ਨੇ ਇਹ ਵੀ ਗੱਲ ਪੁੱਛੀ ਕਿ ਜੇਕਰ ਅਸੀਂ ਸਟੂਡੈਂਟ Visa ਲਗਾਇਆ ਸੀਗਾ, ਉਸ ਟਾਈਮ ਦੇ ਉੱਤੇ ਸਾਡਾ ਜਿਹੜਾ IELTS ਹੈਗਾ ਸੀਗਾ ਤੇ ਹੁਣ ਸਾਡਾ IELTS ਵੈਲਿਡ ਹੈ, ਕਿ ਅਸੀਂ ਉਸ IELTS ਦਾ ਟੈਰਿਫ ਜਿਹੜਾ ਇੱਧਰ ਯੂਜ਼ ਕਰ ਸਕਦੇ, ਉਸ IELTS ਦੇ ਸਕੋਰ ਵੀ ਇੱਧਰ ਕਾਊਂਟ ਹੋਣਗੇ ਜੇਕਰ ਉਹ ਵੈਲਿਡ ਹੈ? ਨਹੀਂ ਹੋਣਗੇ, ਕਿਉਂਕਿ ਇੱਥੇ ਤੁਹਾਨੂੰ ਜਨਰਲ IELTS ਦੀ ਰਿਕੁਆਇਰਮੈਂਟ ਹੈ, ਉਹ ਤੁਸੀਂ ਅਕੈਡਮਿਕ ਕਰਕੇ ਸਟੱਡੀ ਕਰਨ ਵਾਸਤੇ ਆਏ ਸੀਗੇ। ਇਹ ਚੀਜ਼ ਦੀ ਕਲੀਅਰਟੀ ਹੋ ਚੁੱਕੀ ਹੈ। ਉਸ ਤੋਂ ਇਲਾਵਾ ਉਹਨਾਂ ਸਾਰਿਆਂ ਹੀ ਜਿਨ੍ਹਾਂ ਨੇ ਹੁਣ ਤੱਕ ਫਾਈਲਿੰਗ ਕੀਤੀ ਹੈ, ਹਰ ਇੱਕ ਨੂੰ PGWP, post graduate work permit ਮਿਲਣਾ ਹੈ। ਜਿਨ੍ਹਾਂ ਨੇ 1 ਸਾਲ ਦਾ ਕੋਰਸ ਕੀਤਾ, ਉਹਨਾਂ ਨੂੰ 1 ਸਾਲ ਦਾ ਮਿਲਣਾ ਹੈ। ਜਿਨ੍ਹਾਂ 2 ਸਾਲ ਦਾ ਕੋਰਸ ਕੀਤਾ, ਉਹਨਾਂ ਨੂੰ 3 ਸਾਲ ਦਾ ਮਿਲਣਾ ਹੈ। ਯਾਨੀ ਜਿਹੜੇ ਰੂਲ ਕੰਡੀਸ਼ਨ ਸੀਗੇ, ਉਹ ਸੇਮ ਐਜ਼ it is ਰਹਿਣਗੇ 1 ਨਵੰਬਰ ਤੋਂ ਪਹਿਲਾਂ ਪਹਿਲਾਂ ਫਾਈਲਿੰਗ ਵਾਲਿਆਂ ਦੇ। ਬਹੁਤ ਕਲੀਅਰ ਹੋ ਗਿਆ ਇਹ ਚੀਜ਼। ਹੁਣ ਆ ਜਾਂਦੇ ਆਪਾਂ ਜਿਨ੍ਹਾਂ ਨੇ 1 ਨਵੰਬਰ 2024 ਤੋਂ ਬਾਅਦ ਫਾਈਲਿੰਗ ਕੀਤੀ ਹੈ ਉਹਨਾਂ ਵਾਸਤੇ। ਉਹਨਾਂ ਵਾਸਤੇ ਪੰਜ ਸਟਰੀਮ ਅਨਾਉਂਸ ਕੀਤੀ ਗਈ ਹੈ। ਹੈਲਥ ਕੇਅਰ, ਇਸ ਦੇ ਉੱਤੇ ਮੈਂ ਪਹਿਲਾਂ ਬਹੁਤ ਵੀਡੀਓ ਬਣਾਈਆਂ ਨੇ, ਬਹੁਤ ਵੀਡੀਓ ਰਹੀਆਂ ਨੇ ਜਿਹੜੀਆਂ ਇਸ ਸਟਰੀਮ ਦੇ ਰਿਲੇਟਡ ਗੱਲਾਂ ਬਾਤਾਂ ਆਪਾਂ ਕਰਦੇ ਰਹੇ ਹਾਂ। ਹੈਲਥ ਕੇਅਰ ਨਾਲ ਰਿਲੇਟਡ, ਉਸ ਤੋਂ ਬਾਅਦ STEAM, science, technology, engineering, mathematic ਨਾਲ ਰਿਲੇਟਡ ਜੇਕਰ ਤੁਸੀਂ ਕੋਰਸ ਲੈਂਦੇ ਹੋ ਜਾਂ ਟ੍ਰੇਡ ਕੋਰਸ ਕੋਈ ਲੈਂਦੇ ਹੋ, ਪਲੰਬਰ, ਇਲੈਕਟ੍ਰੀਸ਼ੀਅਨ ਜਾਂ ਫਿਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਹਿ ਸਕਦਾ ਟੈਕਨੀਕਲ ਕੋਰਸ ਕਰਦੇ ਹੋ, ਤਾਂ ਵੀ ਤੁਹਾਡੇ ਲਈ PGWP eligible ਹੋਗੇ ਉਸ ਦੇ ਲਈ। ਟਰਾਂਸਪੋਰਟ ਨਾਲ ਜੁੜੇ ਹੋਏ ਕਿੱਤੇ, ਉਸ ਤੋਂ ਬਾਅਦ ਐਗਰੀਕਲਚਰ ਤੇ ਐਗਰੀ ਫੂਡ ਨਾਲ ਜੁੜੇ ਹੋਏ ਸੈਕਟਰ ਜਿਹੜੇ ਨੇ, ਇਹਨਾਂ ਵਾਸਤੇ PGWP ਜਿਹੜੀ ਹੈ ਉਹ ਹੈਗੀ ਆ। ਹੁਣ ਇਹਨਾਂ ਨੂੰ ਜੇਕਰ 2 ਸਾਲ ਦਾ ਕੋਰਸ ਕਰਦੇ ਨੇ ਤੇ 3 ਸਾਲ ਦਾ PGWP, ਜੇ 1 ਸਾਲ ਦਾ ਕੋਰਸ ਕਰਦੇ ਨੇ ਤੇ 1 ਸਾਲ ਦਾ PGWP। ਹੁਣ ਤੁਹਾਡਾ ਕੁਐਸਚਨ ਇਹ ਹੈ ਕਿ ਕੀ ਇਦਾਂ ਹੀ ਹੋਏਗਾ ਜਿੱਦਾਂ ਪਹਿਲਾਂ ਸੀਗਾ? ਇਸ ਬਾਰੇ ਕਲੀਅਰਟੀ ਆਉਣਾ ਹਾਲੇ ਬਾਕੀ, ਇਸ ਬਾਰੇ ਕੋਈ ਵੀ ਕਲੀਅਰ ਹਾਲੇ ਨਹੀਂ ਹੋਇਆ। ਉਸ ਤੋਂ ਇਲਾਵਾ ਇਹ ਖਾਲੀ ਪੰਜ ਸੈਕਟਰ ਨੇ, ਇੱਕ ਇੱਕ ਸੈਕਟਰ ਦੇ ਅੰਦਰ ਬਹੁਤ ਬਹੁਤ ਕੋਰਸਸ ਨੇ। ਸੋ ਕਹਿ ਸਕਦੇ ਹੋ ਤੁਸੀਂ ਕਿ ਸੈਂਕੜੇ ਕੋਰਸ ਨੇ ਇਹਨਾਂ ਨੂੰ ਪੰਜ ਸਟਰੀਮ ਦੇ ਵਿੱਚ, ਜਿਨ੍ਹਾਂ ਦੇ ਵਿੱਚ ਤੁਸੀਂ ਜਾ ਕੇ ਕੈਨੇਡਾ ਦੇ ਵਿੱਚ ਫਿਊਚਰ ਬਣਾ ਸਕਦੇ ਹੋ। ਯਾਨੀ ਇਹਦਾ ਕੋਈ ਬਹੁਤਾ ਇੰਪੈਕਟ ਨਹੀਂ ਪੈਣ ਵਾਲਾ ਨਹੀਂ, ਸਗੋਂ ਚੰਗੀ ਗੱਲ ਇਹ ਹੈ ਕਿ ਜੇਕਰ ਇਸ ਸਟਰੀਮ ਦੇ ਵਿੱਚ ਲੋਕੀ ਜਾਣਗੇ ਤੇ ਕੱਲ ਨੂੰ PR ਦੇ ਆਪਸ਼ਨ ਹੋਣਗੇ। ਡਿਮਾਂਡ ਦੇ ਹਿਸਾਬ ਦੇ ਨਾਲ ਰਿਕੁਆਇਰਮੈਂਟ ਹੁੰਦੀ ਹੈ ਹਮੇਸ਼ਾ। ਸੋ ਜੇਕਰ ਤੁਹਾਡੀ ਕਹਿ ਸਕਦੇ ਹੋ ਉਧਰ ਮਾਈਗ੍ਰੇਸ਼ਨ ਜਿਹੜਾ ਉਹ ਡਿਮਾਂਡ ਦੇ ਹਿਸਾਬ ਨਾਲ ਹੋਏਗਾ ਤੇ ਖੱਜਲ ਖੁਆਰੀ ਬੰਦ ਹੋ ਜਾਏਗੀ, ਭਾਵੇਂ PR ਦਾ ਸਿਸਟਮ ਹੋ ਗਿਆ, ਭਾਵੇਂ ਵਰਕ ਪਰਮਿਟ ਦਾ ਹੋ ਗਿਆ। ਜੌਬ ਦੀਆਂ ਪ੍ਰੋਬਲਮਸ ਦੂਰ ਹੋ ਜਾਣਗੀਆਂ। ਅੰਨ੍ਹੇਵਾਹ ਹੋ ਰਿਹਾ ਜਿਹੜਾ Immigration ਹੈ, ਉਹਨੂੰ ਲਗਾਮ ਲੱਗੇਗੀ। ਉਸ ਤੋਂ ਬਾਅਦ ਜਿਹੜਾ ਇਸ ਦੇ ਵਾਸਤੇ ਵੈਲਿਡ ਕਹਿ ਸਕਦਾ ਕਿ ਤੁਹਾਡਾ ਇੰਗਲਿਸ਼ ਲੈਂਗੁਏਜ ਦਾ ਜਿਹੜਾ ਟੈਸਟ ਹੈ, ਉਹ ਫ੍ਰੈਂਚ ਦਾ ਹੋਏਗਾ ਤੇ ਇੰਗਲਿਸ਼ ਦਾ ਹੋਏਗਾ। ਇੰਗਲਿਸ਼ ਦੇ ਵਿੱਚ ਤੁਸੀਂ IELTS, PTE ਜਾਂ ਹੋਰ ਜਿਹੜਾ ਇੰਗਲਿਸ਼ ਦਾ ਜਿਹੜਾ ਹੈਗਾ ਟੈਸਟ, ਉਹ ਦੇ ਸਕਦੇ ਹੋ ਤੇ ਫ੍ਰੈਂਚ ਦੇ ਵਾਸਤੇ TEF ਤੇ TCF, ਇਹ ਦੋਵੇਂ ਜਿਹੜੇ ਕੋਰਸ ਜਿਹੜੇ ਫ੍ਰੈਂਚ ਦੇ ਹੁੰਦੇ ਨੇ ਇੰਗਲਿਸ਼ ਲੈਂਗੁਏਜ ਵਾਸਤੇ ਇਹ ਆ। ਤੇ ਜੇਕਰ ਤੁਸੀਂ ਕਾਲਜ ਤੋਂ ਤਾਂ ਤੁਹਾਨੂੰ CLB level 5 ਚਾਹੀਦਾ ਹੈ ਤੇ ਜੇਕਰ ਤੁਸੀਂ ਯੂਨੀਵਰਸਿਟੀ ਤੋਂ ਤਾਂ ਤੁਹਾਨੂੰ CLB level 7 achieve ਕਰਨਾ ਹੋਵੇਗਾ, ਜੇਕਰ ਤੁਸੀਂ PGWP ਯਾਨੀ post graduate work permit Canada ਦੇ ਵਿੱਚ ਲੈਣਾ ਹੈ ਸਟੱਡੀ ਤੋਂ ਬਾਅਦ। ਸੋ ਬਹੁਤ ਕੁਝ ਕਲੀਅਰ ਹੋ ਚੁੱਕਾ। ਜੇਕਰ ਫਿਰ ਵੀ ਤੁਹਾਡਾ ਕੋਈ ਕੁਐਸਚਨ ਰਹਿੰਦਾ ਹੈ, ਤੁਸੀਂ WhatsApp ਤੇ ਮੈਨੂੰ ਮੈਸੇਜ ਪਾ ਸਕਦੇ ਹੋ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।